Shambhu border ਦੇ ਉੱਤੇ ਅਸੀਂ ਮੌਜੂਦ ਆ, ਬਿਲਕੁਲ ਫਰੰਟ ਲਾਈਨ ਤੇ ਆ, ਜ਼ੀਰੋ ਲਾਈਨ ਤੇ ਆ, ਜਿੱਥੇ ਬਿਲਕੁਲ ਚਾਰ ਕਦਮਾਂ ਤੇ ਜੇ ਗੱਲ ਕੀਤੀ ਜਾਵੇ ਤਾਂ ਬੈਰੀਕੇਡਿੰਗ ਕੀਤੀ ਗਈ ਆ ਤੇ ਦੂਜੇ ਪਾਸੇ ਸਿੰਘਾਂ ਵੱਲੋਂ ਆਪਣੀ ਚੌਂਕੀ ਆ ਜਿਹੜੀ ਇੱਥੇ ਉਹ ਸਟੈਬਲਿਸ਼ ਕਰ ਲਿੱਤੀ ਗਈ ਹੈ, Nishan Sahib ਲਾ ਦਿੱਤਾ ਗਿਆ ਹੈ ਤੇ ਸਾਡੇ ਨਾਲ Nihang singh ਮੌਜੂਦ ਨੇ, ਨਾਲ ਗੱਲਬਾਤ ਕਰਦੇ ਆ। ਬਾਬਾ ਜੀ, Nishan Sahib ਲਾਤਾ ਹੈ, ਫਤਿਹ ਦਾ ਨਿਸ਼ਾਨ ਲਾਤਾ ਹੈ ਤੇ ਸਾਹਮਣੇ ਜਿਹੜਾ ਆ ਚੇਤਾਵਨੀ ਵੀ ਜਾਰੀ ਕਰ ਦਿੱਤੀ।
ਪਹਿਲਾਂ ਤਾਂ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਪੁੱਛ ਰਹੇ ਹੋ ਵੀ ਇਹ ਅਸੀਂ ਨਿਸ਼ਾਨ ਲਾਤਾ, ਇਹ ਨਿਸ਼ਾਨ ਕੀ ਆ? ਨਿਸ਼ਾਨ ਇੱਕ ਸਾਡੀ ਨਿਸ਼ਾਨੀ ਹੈ ਪਹਿਲਾ ਨੰਬਰ ਤਾਂ। ਕਿਉਂ ਲਾ ਲਓ ਵੀ ਉੱਧਰੋਂ ਫੌਜ ਨੇ ਆ ਕੇ ਆਪਦਾ ਝੰਡਾ ਲਾਉਂਦੇ ਹੁੰਦੇ ਨੇ। ਜਿਹੜਾ ਸਿੱਖਾਂ ਸਿੰਘਾਂ ਦਾ ਸਾਡੇ ਕੋਲੇ ਸਾਡੇ ਅਕਾਲ ਪੁਰਖ ਦੀ ਫੌਜ ਦਾ ਨਿਸ਼ਾਨ ਹੈ, ਉਹ ਇੱਕ ਨਿਸ਼ਾਨ ਕੇਸਰੀ ਨਿਸ਼ਾਨ ਤੇ ਆਪਣੇ Nishan Sahib ਦਾ ਝੂਲਾ ਨਾਲ ਦਿੱਤਾ ਸਾਨੂੰ। ਉਹ ਸਾਨੂੰ ਇੱਕ ਸਾਡੀ ਨਿਸ਼ਾਨੀ ਦਿੱਤੀ ਹੈ ਵੀ ਜਿੱਥੇ ਵੀ ਤੁਸੀਂ ਬੈਠੋਗੇ ਉੱਥੇ ਉੱਚਾ ਕਰਕੇ ਬੈਠਿਓ ਵੀ ਦੁਸ਼ਮਣ ਨੂੰ ਦੂਰੋਂ ਦੇਖ ਕੇ ਪਤਾ ਲੱਗ ਜਾਵੇ ਕਿੱਥੇ ਕਿ ਬੈਠੇ ਨੇ। ਨੰਬਰ ਦੂਜਾ ਵੀ ਜਿਹੜਾ ਨਿਸ਼ਾਨ ਚੜਾਇਆ, ਨਿਸ਼ਾਨ ਇੱਕ ਨਿਸ਼ਾਨੀ ਚੜਾਈ ਅਸੀਂ, ਇਹ ਕੋਈ ਉਹ ਨਿਸ਼ਾਨ ਤਾਂ ਨਹੀਂ ਤੇ ਗੁਰਦੁਆਰਾ ਤਾਂ ਅਸੀਂ ਪਾਉਣ ਨਹੀਂ ਲੱਗੇ। ਗੁਰਦੁਆਰਾ ਪਾਉਣ ਦੇ ਮਾਰੇ ਨੇ ਚੱਕਰਵਰਤੀ ਨਿਸ਼ਾਨ ਹੈ, ਉਹ ਬਣ ਲਾਇਆ ਵੀ ਤਾਂ ਡੰਡੇ ਬੰਨ ਕੇ ਪਿਆ। ਇਹ ਵੀ ਕੋਈ ਪਤਾ ਨਹੀਂ ਵੀ ਮਹਾਰਾਜ ਗੁਰਦੁਆਰਾ ਹੀ ਬਣਾ ਦੇ। ਜੇ ਇਹਨਾਂ ਦੀ ਪਰ ਸਾਡੀ ਨੀਤ ਕੋਈ ਨਹੀਂ, ਮੈਨੂੰ ਸਰਕਾਰ ਦੀ ਨੀਤ ਲੱਗਦੀ ਹੈ ਵੀ ਇੱਥੇ ਬਾਰਡਰ ਬਣ ਜੂ, ਚਲੋ ਬਾਰਡਰ ਤੇ ਗੁਰਦੁਆਰਾ ਬਣ ਜੂ।
ਮਤਲਬ ਜਿਸ ਹਿਸਾਬ ਨਾਲ ਸਥਿਤੀਆਂ ਬਣੀਆਂ ਹੋਈਆਂ।
ਜਿਹੜੇ ਹਿਸਾਬ ਦੀਆਂ ਸਥਿਤੀਆਂ ਬਣੀਆਂ ਨੇ, ਦੇਖੋ ਕੱਲ੍ਹ ਇਹਨਾਂ ਨੇ ਅੱਥਰੂ ਗੈਸ ਸਿੱਟਿਆ, ਬਹੁਤ ਕੁਛ ਕੀਤਾ ਇਹਨਾਂ ਨੇ। ਕੀ ਕੀਤਾ ਤੁਸੀਂ? ਪਹਿਲਾ ਨੰਬਰ ਤਾਂ ਇਹ ਦੇਖੋ ਵੀ ਸਾਡੀ ਹੀ ਸਰਕਾਰ ਕਹਿੰਦੇ ਵੀ ਤੁਹਾਡੇ ਹੀ ਬੱਚੇ ਨੇ, ਸਾਡਾ ਹੀ ਸਾਰਾ ਕੁਛ ਹੈ। ਜੇ ਸਾਡੇ ਹੀ ਬੱਚੇ ਨੇ ਫਿਰ ਸਾਤੋਂ ਹੀ ਕਿਉਂ, ਸਾਡੇ 'ਤੇ ਕਿਉਂ ਛਿੱਤਰ ਪਵਾਉਂਦੇ ਨੇ? ਸਾਡੇ ਬੱਚਿਆਂ ਤੋਂ ਹੀ ਸਾਡੇ ਸਿਰ 'ਚ ਰੋੜੇ ਮਰਵਾਉਂਦੇ ਨੇ, ਸਾਡੇ ਬੱਚਿਆਂ ਤੋਂ ਹੀ ਸਾਡੇ 'ਤੇ ਅੱਥਰੂ ਗੈਸ ਸੁਟਾਉਂਦੇ ਨੇ। ਹੁਣ ਤੁਸੀਂ ਲਾ ਲਓ ਵੀ ਇਹ ਬੰਬ ਚਲਾਈ ਜਾਂਦੇ ਨੇ, ਗੋਲੇ 'ਚ ਨੇ, ਕੋਈ ਚੱਕਰ ਨਹੀਂ, ਝੰਡੇ ਵੀ ਲੱਗੇ ਹੋਏ ਨੇ। ਜੇ ਹੁਣ ਆਪਾਂ Nishan Sahib ਆਪਦਾ ਲਾਤਾ, Nishan Sahib ਦੀ ਮਤਲਬ ਇਹ ਦਿਖਾਇਆ ਹੋਇਆ ਸੀ ਵੀ ਭਾਈ ਕੋਈ ਗੱਲ ਨਹੀਂ, ਸਿੱਖ ਪੰਥ ਜਾਗਦਾ ਵੀ ਹੈ, ਵੀ ਬਾਕੀ ਸਾਡੇ ਧਰਮ ਦਾ ਨਿਸ਼ਾਨ ਹੈ, ਅਸੀਂ ਇੱਥੇ ਹੈਗੇ ਆ, ਆ ਜਾਓ।
ਹੂੰ
ਹੈਂ, ਇਹ ਨਿਸ਼ਾਨ ਸਾਡੀ ਤਾਂ ਬੰਗਾਰ ਇਹ ਹੈ ਵੀ ਚੜ੍ਹਦੀ ਕਲਾ ਦਾ ਪ੍ਰਤੀਕ ਵੀ ਇਹਨਾਂ ਨੂੰ ਦਿਖਾ ਵੀ ਦਿੱਤਾ ਵੀ ਅਸੀਂ ਆਪ ਪਹੁੰਚੇ, ਉੱਚਾ ਕਰਕੇ ਦੱਸਿਆ ਸੀ ਵੀ ਤੁਸੀਂ ਇਹ ਨਾ ਸੋਚੋ ਵੀ ਕਿਤੇ ਸਿੰਘ ਨਹੀਂ ਹੈਗੇ ਇਹਨਾਂ ਨਾਲ, ਵੀ ਇਕੱਲੇ ਕਿਸਾਨ ਨੇ।
ਮਤਲਬ ਚੜ੍ਹਦੀ ਕਲਾ ਦਾ ਪ੍ਰਤੀਕ ਲਾਤਾ ਬਸ।
ਕਿਸਾਨ ਵੀ ਤਾਂ ਸਾਡੇ ਹੀ ਬੱਚੇ ਨੇ। ਹੈਂ, ਕਿਸਾਨ ਜੇ ਕੋਈ ਗੱਲ ਨਹੀਂ, ਸਾਡੇ ਕਿਸਾਨ ਨੇ, ਸਾਡੇ ਬੱਚੇ ਕਿਰਤੀ ਬੱਚੇ ਨੇ ਇਹ। ਵੀ ਜੇ ਹੁਣ ਕਿਰਤੀ ਬੱਚੇ ਨੇ, ਇਹ ਨਹੀਂ ਹੈਗਾ ਵੀ ਤੁਸੀਂ ਇਹਨਾਂ ਨੂੰ ਕੁੱਟੀ ਜਾਵੋਗੇ ਅਸੀਂ ਬੋਲਾਂਗੇ ਨਹੀਂ। ਹੈਂ, ਅਸੀਂ ਉਹ ਫੌਜ ਹੈ ਜਿਹੜੀ ਮਹਾਰਾਜ ਨੇ ਸਾਜੀ ਹੈ। ਬਾਣੇ ਬਾਣੀ ਦੇ ਵਿੱਚ ਇੰਨੀ ਕੁ ਤਾਕਤ ਹੈ, ਹੈਂ, ਵੀ ਆਹ ਜਿਹੜੀ ਪੰਜ ਚਾਰ ਕੁ ਫੌਜ ਸੌ ਜੀ ਫੌਜ ਜੀ ਲਾ ਕੇ ਕਦੇ ਇੱਧਰ ਚਾਰ ਖੜਾ ਕੇ ਉੱਧਰ ਘੇਰ ਲਿਆ, ਉੱਧਰ ਘੇਰਿਆ, ਨਾਨੇ ਤੋਂ ਤੁਸੀਂ ਡਰਦੇ ਆ। ਅਸੀਂ ਤਾਂ ਇਹਨਾਂ ਨੂੰ ਦੇਖ ਦੇਖ ਕੇ ਹੱਸਦੇ ਹਾਂ, ਸਵਾਦ ਜਿਹਾ ਲੈਂਦੇ ਹਾਂ ਜੇ ਵੀ ਕਿਵੇਂ ਇਹਨਾਂ ਨੂੰ ਦੇਖ ਦੇਖ ਕੇ ਸਾਤੋਂ ਡਰ ਲੱਗ ਜਾਂਦਾ ਜੀ, ਖਾਲੀ ਹੱਥ ਆ ਜੇ। ਹੈਂ, ਇਹ ਦੇਖੋ ਕਿਵੇਂ ਇਹਨਾਂ ਕੋਲੇ ਤਾਪੂ ਕੋਲ ਨੇ। ਇਕੱਲੇ ਇਹਨਾਂ ਨੂੰ ਨਹੀਂ ਵੀ ਕਲਮ ਚਲਾਉਣੀ ਆ, ਜਿਹਨਾਂ ਨੂੰ ਰਾਜ ਰਾਜ ਸਾਨੂੰ ਵੀ ਕਰਨਾ ਆਉਂਦਾ, ਕਲਮ ਸਾਨੂੰ ਵੀ ਚਲਾਉਣੀ ਆਉਂਦੀ ਹੈ।
ਜਿਹੜੇ Nihang singh ਇੱਥੇ ਮੌਜੂਦ ਨੇ, ਇੱਕ ਪਾਸੇ ਬਿਲਕੁਲ ਚੌਂਕੀ ਜਿਹੜੀ ਬਣਾ ਕੇ ਉੱਪਰ ਤੱਕ ਜਿਹੜਾ Nishan Sahib ਉਹ ਝੂਲਦਾ ਨਜ਼ਰ ਆ ਰਿਹਾ ਹੈ ਤੇ ਇੱਥੇ ਇੱਕ ਫਤਿਹ ਦਾ ਨਿਸ਼ਾਨ ਆ ਜਿਹੜਾ ਲਾ ਦਿੱਤਾ ਗਿਆ ਹੈ। ਕੈਮਰਾਮੈਨ ਜੱਗੀ ਦੇ ਨਾਲ Jaspreet Singh Ashk, P T C News, Shambhu border.